ਫਾਜ਼ਿਲਕਾ ਦੇ ਸਰਹੱਦੀ ਇਲਾਕੇ ਵਿੱਚ ਹੜ੍ਹ ਤੋਂ ਬਾਅਦ ਜਿੱਧਰ ਵੀ ਨਜ਼ਰ ਮਾਰੀ ਜਾਵੇ, ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ, ਜਿਸ ਕਾਰਨ ਲੋਕਾਂ ਦੀ ਹਾਲਤ ਬਹੁਤ ਹੀ ਤਰਸਯੋਗ ਬਣੀ ਹੋਈ ਹੈ। ਇਸ ਦੌਰਾਨ ਹੜ੍ਹ ਪ੍ਰਭਾਵਿਤ ਲੋਕਾਂ ਵੱਲੋਂ ਉਹਨਾਂ ਨੂੰ ਆ ਰਹੀਆਂ ਮੁਸ਼ਕਲਾਂ ਦੇ ਜਲਦੀ ਹੱਲ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਪਿੰਡ ਝੰਗੜ ਭੈਣੀ ਅਤੇ ਆਸ-ਪਾਸ ਦੇ ਇਲਾਕੇ ਵਿੱਚ ਹੜ੍ਹ ਕਾਰਨ ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਇਸ ਦੌਰਾਨ ਲੋਕਾਂ ਦੀਆਂ ਫਸਲਾਂ ਤੇ ਮਕਾਨਾਂ ਦਾ ਭਾਰੀ ਨੁਕਸਾਨ ਹੋ ਰਿਹਾ ਹੈ। ਇਸ ਤੋਂ ਇਲਾਵਾ ਲੋਕਾਂ ਤੱਕ ਰਾਸ਼ਨ, ਪਸ਼ੂਆਂ ਦਾ ਚਾਰਾ ਨਾ ਪਹੁੰਚਣ ਕਾਰਨ ਵੀ ਉਹਨਾਂ ਨੂੰ ਭਾਰੀ ਪਰੇਸ਼ਾਨੀ ਉਠਾਉਣੀ ਪੈ ਰਹੀ ਹੈ। ਇਸ ਦੇ ਨਾਲ ਨਾਲ ਲੋਕਾਂ ਨੂੰ ਹੋਰ ਵੀ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਿੰਡ ਵਾਸੀਆਂ ਨੇ ਉਹਨਾਂ ਦੇ ਹੋਏ ਨੁਕਸਾਨ ਦਾ ਉਚਿਤ ਮੁਆਵਜ਼ਾ ਦੇਣ, ਉਹਨਾਂ ਤੱਕ ਰਾਸ਼ਨ ਚਾਰਾ ਪਹੁੰਚਾਉਣ ਤੋਂ ਇਲਾਵਾ ਇੱਥੇ ਦਰਿਆ ਤੇ ਪੱਕਾ ਬੰਨ੍ਹ ਬਣਵਾਉਣ ਸਮੇਤ ਉਹਨਾਂ ਦੀਆਂ ਸਾਰੀਆਂ ਮੁਸ਼ਕਲਾਂ ਦੇ ਜਲਦੀ ਹੱਲ ਕਰਨ ਦੀ ਮੰਗ ਕੀਤੀ ਹੈ।
ਪਹਿਲੇ ਤਾਂ ਮੈਂ ਧੰਨਵਾਦ ਕਰਨਾ ਤੁਹਾਡਾ ਪੱਤਰਕਾਰਾਂ ਦਾ, ਜਿਨ੍ਹਾਂ ਨੇ ਐਡੀ ਮੁਸ਼ਕਲ ਦੇ ਵਿੱਚ ਸਾਡੇ ਜਿਹੜਾ ਸਾਰ ਲੈ ਰਹੇ ਨੇ, ਸਾਡੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚਾ ਰਹੇ ਨੇ, ਲੋਕਾਂ ਤੱਕ ਪਹੁੰਚਾ ਰਹੇ ਨੇ। ਬਹੁਤ ਤੁਹਾਡਾ ਧੰਨਵਾਦ। ਐਡੀਆਂ ਮੁਸ਼ਕਲਾਂ ਦੇ ਵਿੱਚ ਆਏ ਤੁਸੀਂ। ਆ ਪਿੰਡ ਝੰਗੜ ਭੈਣੀ ਦੇ ਵਿੱਚ ਮੈਂ ਕਾਮਰੇਡ ਸਤਨਾਮ ਸਿੰਘ, ਬਲਾਕ ਸਕੱਤਰ ਫਾਜ਼ਿਲਕਾ ਦਾ ਸੀਪੀਆਈ, ਪਿੰਡ ਝੰਗੜ ਭੈਣੀ ਦੇ ਸਕੂਲ ਦੇ ਵਿੱਚ ਜਿਹੜਾ 4 ਤੇ 5 ਫੁੱਟ ਦੇ ਵਿੱਚ ਪਾਣੀ, ਚਾਰ ਦੀਵਾਰੇ ਸਕੂਲ ਦੇ ਵਿੱਚ ਵੀ ਹੈ ਪਾਣੀ। ਸਾਡੀ ਮੰਗ ਹੈ ਕਿ ਸਾਡੇ ਜਿਹੜੇ ਬਾਰਡਰ ਏਰੀਏ ਦੇ ਬੱਚੇ ਨੇ, ਉਹਨਾਂ ਦੀ ਜਿਹੜੀ ਪੜ੍ਹਾਈ ਹੈਗੀ ਹੈ, ਉਹ ਜਿਹੜੀ ਬੜੀ ਮੁਸ਼ਕਲ ਦੇ ਤੌਰ ਤੇ ਜਿਹੜੀ ਪੜ੍ਹਾਈ ਤੋਂ ਵਾਂਝੇ ਹੋ ਰਹੇ ਨੇ। ਇਸ ਵਾਸਤੇ ਸਰਕਾਰ ਨੂੰ ਇੱਕ ਇਹੋ ਜਿਹਾ ਬਜਟ ਜਿਹੜਾ ਤਿਆਰ ਕਰਨਾ ਚਾਹੀਦਾ ਹੈ ਕਿ ਬਾਰਡਰ ਏਰੀਏ ਦਾ ਜਿਹੜਾ 3-4 ਕਿਲੋਮੀਟਰ ਦੇ ਵਿੱਚ ਜਿਹੜੇ ਲੋਕ ਵਸਦੇ ਨੇ, ਉਹਨਾਂ ਨੂੰ ਇਹੋ ਜਿਹੀ ਇੱਕ ਬਣਾ ਕੇ ਬਜਟ ਸਕੀਮ, ਉਹਨਾਂ ਨੂੰ ਨੌਕਰੀਆਂ, ਕਿਉਂਕਿ ਉਹਨਾਂ ਨੂੰ ਇੱਕ ਮੈਰਿਟ ਵੱਖਰੇ ਤੌਰ ਤੇ ਬਣਾਇਆ ਜਾਣਾ ਚਾਹੀਦਾ। ਜਿਹੜੇ ਅਸੀਂ ਐਸਸੀ ਲੋਕ ਬਾਰਡਰ ਏਰੀਏ ਤੇ ਬੈਠੇ ਹਾਂ, ਇਹਨਾਂ ਨੂੰ ਰਾਖਵਾਂਕਰਨ ਜਿਹੜਾ ਲਗਭਗ 3-4 ਕਿਲੋਮੀਟਰ ਦੇ ਚ ਹੋਣਾ ਚਾਹੀਦਾ, ਕਿਉਂਕਿ ਜੰਗ ਦੀ ਮਾਰ ਦੇ ਨਾਲ ਵੀ ਪੜ੍ਹਾਈ ਦਾ ਜਿਹੜਾ ਬਹੁਤ ਨੁਕਸਾਨ ਹੁੰਦਾ ਹੈ। ਤੇ ਜਦੋਂ ਫਲੱਡ ਤੋਂ ਹੁਣ ਤੁਸੀਂ ਵੇਖ ਲਓ, ਹਰ ਸਾਲ ਦੇ ਵਿੱਚ ਹੀ 2023 ਦੇ ਵਿੱਚ ਆਇਆ, ਹੁਣ ਫਿਰ 25 ਦੇ ਵਿੱਚ ਆ ਗਿਆ। ਇਸ ਤਰ੍ਹਾਂ ਬਹੁਤ ਮੁਸ਼ਕਲਾਂ ਪਿੱਛੇ ਆ ਜੰਗ ਦਾ ਜਿਹੜਾ, ਉਦੋਂ ਵੀ ਪੜ੍ਹਾਈ ਦਾ ਜਿਹੜਾ ਮੁਸ਼ਕਲਾਂ ਆਈਆਂ ਨੇ, ਕਰੋਨਾ ਦੇ ਵਿੱਚ ਪੜ੍ਹਾਈ ਦੀਆਂ ਮੁਸ਼ਕਲਾਂ ਆਈਆਂ ਨੇ। ਇਸ ਵਾਸਤੇ ਸਾਡੀ ਮੰਗ ਹੈ ਕਿ ਬਾਰਡਰ ਏਰੀਏ ਦੇ ਬੱਚੇ ਜਿਹੜੇ ਸਾਡੇ ਨੇ, ਉਹਨਾਂ ਦੀ ਇੱਕ ਇਹੋ ਜਿਹਾ ਵਿਧਾਨ ਸਭਾ ਦੇ ਵਿੱਚ ਬਜਟ ਬਣੇ ਕਿ 3-4 ਕਿਲੋਮੀਟਰ ਦੇ ਵਿੱਚ ਰਾਖਵਾਂਕਰਨ ਇਹਨਾਂ ਦਾ ਹੋਣਾ ਚਾਹੀਦਾ। ਲਗਭਗ ਤੁਸੀਂ ਵਿਖਾ ਹੀ ਰਹੇ ਨੇ ਪਿੰਡ ਦੇ ਨਜ਼ਦੀਕ ਸਾਰੇ ਪਾਸੇ, ਖਾਸ ਕਰਕੇ ਢਾਣੀਆਂ ਤਾਂ ਪੂਰੀ ਲਪੇਟ ਦੇ ਵਿੱਚ ਆ ਚੁੱਕੀਆਂ ਨੇ। ਇਹ ਇੱਥੋਂ ਬੰਨ ਤੋਂ ਲੈ ਕੇ ਬਾਰਡਰ ਏਰੀਏ ਤੋੜੀ ਕੋਈ ਇਹੋ ਜਿਹੀ ਥਾਂ ਸੁੱਕੀ ਨਹੀਂ ਹੈਗੀ ਫਸਲ ਵਾਸਤੇ। ਸਾਰੀ ਫਸਲ ਦਾ ਜਿਹੜਾ ਨੁਕਸਾਨ ਹੋ ਚੁੱਕਿਆ ਹੈ। ਲਗਭਗ ਚੰਗੜ ਭੈਣੀ ਪੰਚਾਇਤ ਨਾਲ ਰਾਮ ਸਿੰਘ ਵਾਲੀ ਭੈਣੀ ਪੈਂਦੀ ਹੋਈ ਆ। 600-700 ਕਿੱਲਾ ਚੰਗੜ ਭੈਣੀ ਦਾ, 300-400 ਕਿੱਲਾ ਜਿਹੜਾ ਰਾਮ ਸਿੰਘ ਵਾਲੀ ਭੈਣੀ ਦਾ ਹੈ। ਲਗਭਗ ਜੇ ਏਰੀਏ ਦੇ ਹਿਸਾਬ ਨਾਲ ਕਹੀਏ, ਲਗਭਗ 10,000 ਏਕੜ ਜਿਹੜਾ ਸਾਡੇ ਇਹਨਾਂ ਪਿੰਡਾਂ ਦੇ ਜਿਹੜਾ ਪੂਰਾ ਨੁਕਸਾਨ ਹੋ ਚੁੱਕਿਆ ਹੈ। ਸਾਰਾ ਜਿਹੜਾ ਖਰਚਾ ਲੋਕਾਂ ਨੇ, ਕਿਸਾਨਾਂ ਨੇ ਖਰਚਾ ਕਰਨਾ ਹੁੰਦਾ ਹੈ, ਉਹ ਖਰਚਾ ਸਾਰਾ ਕਰਕੇ ਹੁਣ ਜਿਹੜੀ ਫਸਲ ਕੱਟਣ ਦੇ ਨੇੜੇ ਇੱਕ ਦੋ ਸਪਰੇਆਂ ਦੀ ਲੋੜ ਸੀ, ਉਸ ਤੋਂ ਬਾਅਦ ਫਸਲ ਨੂੰ ਕੱਟਣਾ ਹੀ ਸੀ ਤੇ ਬਹੁਤ ਨੁਕਸਾਨ ਹੋ ਗਿਆ ਹੈ। ਬੜੀ ਮੁਸ਼ਕਲ ਕਿਸਾਨ ਜਿਹੜੇ ਨੇ ਕਰਜ਼ੇ ਦੇ ਮਾਰ ਥੱਲੇ ਆ ਗਏ ਨੇ। ਏਰੀਆ ਤਾਂ ਗੁੱਦੜ ਭੈਣੀ ਤੋਂ ਲੈ ਕੇ ਲਗਭਗ ਵੱਲੇ ਸ਼ਾਹ, ਅਠਾੜ, ਗੁਲਾਬਾ ਭੈਣੀ, ਸੱਦਾ ਸਿੰਘ ਢਾਣੀ, ਸੁਹਾਵਾ ਸਿੰਘ ਢਾਣੀ, ਰੇਤੇ ਵਾਲੀ, ਚੰਗੜ ਭੈਣੀ, ਗੱਟੀ ਨੰਬਰ 1, ਰਾਮ ਸਿੰਘ ਵਾਲੇ ਭੈਣੀ, ਮਹਾਤਮਾ ਨਗਰ, ਤੇਜਾ ਰਵੇਲਾ, ਚੱਕ ਰਵੇਲਾ, ਦੋਨਾ ਨਾਨਕਾ, ਲਾਭ ਸਿੰਘ ਭੈਣੀ, ਅੱਗੇ ਫਿਰ ਆ ਜਾਂਦਾ ਹੈ ਮਨਸਾ ਭਵਾਨੀ ਉੱਧਰ। ਇਹ ਕਾਫੀ ਪਿੰਡ ਨੇ ਜਿਹੜੇ ਇਹ ਪੂਰੀ ਮਾਰ ਥੱਲੇ ਆ ਚੁੱਕੇ ਨੇ। ਅਜੇ ਤੱਕ ਕੁਛ ਸਮਣਾ ਸਾਹਿਬ ਇੱਥੇ ਆ ਰਹੇ ਨੇ, ਕੁਛ ਫੀਡ ਜਿਹੜੀ 5-6 ਕਿਲੋ, ਕਿਉਂਕਿ 3-4 ਕਿਲੋ ਤਾਂ ਇੱਕ ਟਾਈਮ ਪਸ਼ੂ ਨੂੰ ਜਿਹੜੀ ਵੀ ਖੁਰਾਕ ਚਾਹੀਦੀ ਹੈ। ਤੇ ਚਲੋ ਕੋਈ ਸੰਯੋਗ ਕਰ ਰਹੇ ਨੇ, ਪਰ ਜਿਹੜਾ ਇੱਕ ਕੁਦਰਤ ਆਫਤ ਦਾ ਜਿਹੜਾ ਬਜਟ ਹੁੰਦਾ ਹੈ, ਉਹ ਇੱਕ ਬਹੁਤ ਬਜਟ ਹੁੰਦਾ ਹੈ। ਇਸ ਵਾਸਤੇ ਇਹ ਸਾਨੂੰ ਲੱਗਦਾ ਹੈ ਕਿ ਇਹ ਕੁਛ ਕਿਹੜਾ ਦੇ ਰਹੇ ਨੇ ਥੋੜ੍ਹਾ ਹੈ, ਕਿਉਂਕਿ ਲਗਭਗ 14-15 ਦਿਨ ਤਾਂ ਜਿਹੜਾ ਪਾਣੀ ਦੀ ਮਾਰ ਥੱਲੇ ਅਸੀਂ ਚੱਲ ਰਹੇ ਹਾਂ। ਇਹ 6 ਕਿਲੋ ਦੇ ਰਹੇ ਨੇ, ਤੇ 6 ਕਿਲੋ ਨਾਲ 2 ਦਿਨ ਲੰਘਣਗੇ। ਸਾਰਾ ਖਤਰੇ ਦੀ ਘੰਟੀ ਚੱਲ ਰਹੀ ਹੈ। ਸਾਡੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚਣੀ ਚਾਹੀਦੀ ਹੈ। ਸਰਕਾਰ ਕੰਨ ਆਪਣੇ ਖੋਲ੍ਹੇ, ਅੱਖਾਂ ਇੱਧਰ ਲਾਵੇ, ਇਹਨਾਂ ਲੋਕਾਂ ਦੀ ਸਾਰ ਲਵੇ, ਕਿਉਂਕਿ ਇਹਨਾਂ 5-6 ਕਿਲੋ ਨਾਲ ਜਿਹੜਾ ਇਹ 2 ਦਿਨ ਵਾਸਤੇ ਠੀਕ ਹੈ, thank you ਅਸੀਂ ਕਹਿੰਦੇ ਹਾਂ, ਪਰ ਇੰਨੇ ਨਾਲ ਜਿਹੜਾ ਨਹੀਂ ਸਰਨਾ। ਤੇ ਬਾਕੀ ਮੁਆਵਜ਼ੇ ਦੀ ਜਿਹੜੀ ਮੰਗ ਹੈਗੀ ਹੈ, ਅਸੀਂ ਕਹਿੰਦੇ ਹਾਂ ਇਹਨਾਂ ਲੋਕਾਂ ਨੂੰ ਜਿਹੜਾ ਸਾਰਾ ਖਰਚਾ ਹੋ ਚੁੱਕਿਆ ਹੈ, 50,000 ਦੇ ਹਿਸਾਬ ਨਾਲ ਤਾਂ ਇਹਨਾਂ ਦਾ ਹੱਕ ਬਣਦਾ ਹੈ। ਮੁਆਵਜ਼ੇ ਦੀ ਜਿਹੜੀ ਅਸੀਂ ਮੰਗ ਕਰਦੇ ਹਾਂ ਕੁੱਲ ਹਿੰਦ ਕਿਸਾਨ ਸਭਾ ਦੇ ਵੱਲੋਂ, 50,000 ਰੁਪਏ ਏਕੜ ਦੇ ਹਿਸਾਬ ਨਾਲ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ।